ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਉਨਾਸੀਵੇਂ Independence Day ਤੇ ਸਾਰਿਆਂ ਨੂੰ ਵਧਾਈਆਂ, ਤੁਹਾਨੂੰ ਵੀ, ਪ੍ਰੈਸ ਦੇ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਵੀ। ਮੈਨੂੰ ਬੜਾ ਚੰਗਾ ਲੱਗਿਆ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਸ਼ਹਿਰ 'ਚ ਆ ਕੇ, ਸੰਗਰੂਰ ਵਿੱਚ ਬਹੁਤ ਪਿਆਰ ਮਿਲਿਆ। ਬੱਚਿਆਂ ਨੇ ਜਿਹੜਾ ਪਰਫਾਰਮ ਕੀਤਾ, ਬਹੁਤ ਚੰਗਾ ਕੀਤਾ। ਜਿਹੜੀ ਪਰੇਡ ਹੋਈ, ਬੜੀ ਵਧੀਆ ਹੋਈ। ਔਰ ਮੈਂ ਦੇਖ ਰਿਹਾ ਕਿ ਜਿਹੜਾ ਜਿੱਦਾਂ ਕਿ ਪੂਰਾ ਸੂਬਾ ਤਰੱਕੀ ਕਰ ਰਿਹਾ, ਸੰਗਰੂਰ ਵੀ ਬੜੀ ਤਰੱਕੀ ਕਰ ਰਿਹਾ। ਕੋਈ ਤੇਈ ਸੌ ਕਰੋੜ ਦੇ ਆਸ-ਪਾਸ ਦੇ ਗ੍ਰਾਂਟ ਸੰਗਰੂਰ ਨੂੰ ਦਿੱਤੇ ਜਾ ਚੁੱਕੇ ਪਿਛਲੇ ਤਿੰਨ ਸਾਲਾਂ 'ਚ। ਇਹਦੇ ਵਿੱਚ ਪੇਂਡੂ ਇਲਾਕਿਆਂ ਵਿੱਚ, ਸਪੈਸ਼ਲੀ ਖੇਤਾਂ 'ਚ, ਸਾਰੇ ਖੇਤਾਂ ਵਿੱਚ ਕਨਾਲਾਂ ਠੀਕ ਕਰਕੇ ਤੇ ਪਾਣੀ ਪਹੁੰਚਾਇਆ ਜਾ ਰਿਹਾ ਔਰ ਸ਼ਹਿਰ ਵੀ ਤਰੱਕੀ ਕਰ ਰਿਹਾ। ਮੈਨੂੰ ਬਹੁਤ ਖੁਸ਼ੀ ਹੈ। ਬਾਕੀ ਨਸ਼ਿਆਂ ਵਿਰੁੱਧ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇੰਡਸਟਰੀ ਲਈ ਜਿੰਨਾ ਅਸੀਂ ਕਰ ਸਕਦੇ ਹਾਂ ਕੀਤਾ ਔਰ ਹੋਰ ਵੀ ਕਰਾਂਗੇ। ਇੱਕ ਲੱਖ ਦਸ ਹਜ਼ਾਰ ਕਰੋੜ ਪਿਛਲੇ ਤਿੰਨ ਸਾਲਾਂ ਵਿੱਚ ਇੰਡਸਟਰੀ ਵਿੱਚ ਇਨਵੈਸਟਮੈਂਟ ਹੋ ਚੁੱਕੀ। ਸਾਢੇ ਚਾਰ ਲੱਖ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ। ਔਰ ਇਹ ਪੰਜਾਬ ਹੁਣ ਜਿੰਨੀ ਇਸ ਵੇਲੇ ਤਰੱਕੀ ਤੇ ਹੈ, ਮੈਨੂੰ ਨਹੀਂ ਲੱਗਦਾ ਮੈਂ ਆਪਣੀ ਲਾਈਫ 'ਚ ਕਦੀ ਇੱਦਾਂ ਦਾ ਦੇਖਿਆ। ਇਹੋ ਜਿਹੇ ਕੰਮ ਇਹ ਸਰਕਾਰ ਨੇ ਕੀਤੇ ਹੈ ਜਿਹੜੇ ਕੋਈ ਚਾਲੀ ਸਾਲ ਤੋਂ ਨਹੀਂ ਹੋਏ ਸੀ, ਪੰਜਾਹ ਸਾਲ ਤੋਂ ਨਹੀਂ ਹੋਏ ਸੀ, ਤੀਹ ਸਾਲ ਤੋਂ ਨਹੀਂ ਹੋਏ ਸੀਗੇ। ਉਹ ਕੰਮ ਹੈ ਸਰਕਾਰ ਨੇ ਆ ਕੇ ਮੁਕੰਮਲ ਕੀਤੇ।
ਨਵਾਂ ਕੀ ਪ੍ਰੋਜੈਕਟ ਲੈ ਕੇ ਆ ਰਹੀ ਹੈ? ਕੋਈ ਇੰਡਸਟਰੀ ਲਾ ਰਹੀ ਹੈ ਪੰਜਾਬ ਦੇ ਵਿੱਚ?
ਇੰਡਸਟਰੀ 'ਚ ਮੈਂ ਤੁਹਾਨੂੰ ਦੱਸਿਆ ਜੀ, ਇੱਕ ਲੱਖ ਦਸ ਹਜ਼ਾਰ ਕਰੋੜ ਦੀ ਲਾਗਤ ਆ ਚੁੱਕੀ ਹੈ। ਮੈਂ ਇੱਕ ਮਹੀਨਾ ਹੋਇਆ ਹਲੇ ਆਏ, ਛੇ ਹਜ਼ਾਰ ਕਰੋੜ ਦੀਆਂ ਹੋਰ ਇਨਵੈਸਟਮੈਂਟਾਂ ਪ੍ਰੋਮਿਸ ਹੋ ਚੁੱਕੀਆਂ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਪੰਜ ਸੱਤ ਦਿਨਾਂ 'ਚ ਦੇ ਦਾਂਗੇ। ਔਰ ਹੁਣ ਅਸੀਂ ਇੱਕ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਹਾਂ ਮਾਰਚ 'ਚ, ਜਿੱਥੇ ਕਿ ਦੇਸ਼, ਸਾਡੇ ਸੂਬੇ ਤੋਂ, ਦੇਸ਼ ਤੋਂ ਤੇ ਬਾਹਰੋਂ ਵੀ ਇਨਵੈਸਟਰ ਆਉਣਗੇ। ਔਰ ਦੂਜੀ ਗੱਲ, ਅਸੀਂ ਰੋਡ ਸ਼ੋਅ ਜਗ੍ਹਾ ਜਗ੍ਹਾ ਕਰਨ ਜਾ ਰਹੇ ਹਾਂ, ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ।
ਤੇ ਜਿਸ ਤਰ੍ਹਾਂ ਅੱਜ ਆਜ਼ਾਦੀ ਦਿਹਾੜਾ ਮਨਾਇਆ ਤੇ ਪੰਜਾਬ ਦੇ ਵਿੱਚ ਜਿਹੜੇ ਨੌਕਰੀਆਂ ਮੰਗ ਰਹੇ ਸੀ ਨੌਜਵਾਨ, ਉਹਨਾਂ ਨੂੰ ਅੱਜ ਡਿਟੇਨ ਕੀਤਾ ਗਿਆ, ਉਹਨਾਂ ਦੀ ਆਜ਼ਾਦੀ ਦਾ ਬਾਰੇ ਕੀ ਸੋਚਦੇ?
ਨਹੀਂ, ਮੈਨੂੰ ਇਸ ਖਬਰ ਬਾਰੇ ਨਹੀਂ ਪਤਾ ਕਿੱਥੇ ਡਿਟੇਨ ਕੀਤਾ ਗਿਆ।
ਅਹਿਮਦਗੜ੍ਹ ਥਾਣੇ ਦੇ ਵਿੱਚ।
ਪੂਰੇ ਪੰਜਾਬ 'ਚ ਕੀਤਾ ਗਿਆ ਜੀ, ਇਕੱਲੇ ਸੰਗਰੂਰ 'ਚ ਕੀ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਸੀਗਾ।
ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੋਟੈਸਟ ਹੱਕੀ ਮੰਗਾਂ ਜਿਨ੍ਹਾਂ ਨਾਲ ਸਰਕਾਰ ਨੇ ਵਾਅਦੇ ਕੀਤੇ ਹੋਏ ਸੀ।
ਨਹੀਂ ਨਹੀਂ, ਜੋ ਵਾਅਦੇ ਸਰਕਾਰ ਨੇ ਕੀਤੇ ਹੈ ਸਾਰੇ ਪੂਰੇ ਹੋਣਗੇ। ਜੇ ਕੋਈ ਕਿਸੇ ਦਾ ਵੀ ਰੋਸ਼ ਹੈਗਾ, ਉਹਦਾ ਪ੍ਰਗਟ ਕਰਨ ਦਾ ਤਰੀਕਾ ਹੈਗਾ, ਸਾਡੇ ਕੋਲ ਆਉਣ, ਸਾਨੂੰ ਆਪਣੀਆਂ ਮੰਗਾਂ ਦੇਣ। ਅਸੀਂ ਸਾਰੇ ਜਿਹੜੇ ਉਹਨਾਂ ਦੀਆਂ ਮੰਗਾਂ, ਚਾਹੇ ਵਾਅਦੇ ਕੀਤੇ ਸੀ ਚਾਹੇ ਨਹੀਂ ਕੀਤੇ ਸੀ, ਕੋਸ਼ਿਸ਼ ਕਰਕੇ ਸਾਰੀਆਂ ਪੂਰੀਆਂ ਕਰਾਂਗੇ।
ਜਿਸ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਮੰਤਰੀ, ਲੱਗਦਾ ਕਿ ਆਜ਼ਾਦੀ ਆਈ ਹੈ?
ਕਿਉਂਕਿ ਜੇ ਬੰਦੇ ਨੂੰ ਤੁਸੀਂ ਗੱਲ ਹੀ ਨਹੀਂ ਰੱਖਣ ਦੇ ਰਹੇ ਤੇ ਕਿ ਆਜ਼ਾਦੀ ਕਿਵੇਂ ਕਹਿ ਸਕਦੇ ਕਿ ਆਜ਼ਾਦੀ ਆਈ ਹੈ?
ਦੇਖੋ ਅੱਜ ਦੇਖ ਦੇਖੋ ਦੇਖੋ ਆਜ਼ਾਦੀ ਤੇ ਦੋ ਚੀਜ਼ਾਂ ਹੁੰਦੀਆਂ।
ਆਜ਼ਾਦੀ ਦਾ ਮੀਨਿੰਗ ਕੀ ਰਹਿ ਗਿਆ?
ਇੱਕ ਹੁੰਦਾ ਆਜ਼ਾਦੀ ਆਪਾਂ ਮਨਾਉਣੀ, ਜਿੱਦਾਂ ਆਪਾਂ ਇੱਥੇ ਕਰ ਰਹੇ ਹਾਂ, ਸਾਰੇ ਜ਼ਿਲ੍ਹਿਆਂ 'ਚ ਮਨਾਈ ਜਾ ਰਹੇ ਹਾਂ। ਇੱਕ ਇੱਕ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਬੜਾ ਸੈਂਸਟਿਵ ਜਿਹਾ ਦਿਨ ਹੁੰਦਾ, ਕੋਈ ਲਾਅ ਐਂਡ ਆਰਡਰ the problem ਨਾ ਹੋਵੇ। ਇਹ ਦੇਖੋ, ਇਹ ਪੁਲਿਸ ਫੋਰਸ ਨੇ ਡਿਸੀਜਨ ਲੈਣੇ ਹੁੰਦੇ ਆ, ਲਾਅ ਐਂਡ ਆਰਡਰ ਨੇ ਡਿਸੀਜਨ ਲੈਣੇ ਹੁੰਦੇ। ਸੋ ਉਹਨਾਂ ਨੂੰ ਲੱਗਦਾ ਹੋਣਾ ਵੀ ਕੋਈ ਹਾਲਾਤ ਖਰਾਬ ਨਾ ਹੋਣ, ਇਸ ਕਰਕੇ ਕੋਈ ਸਖਤੀ ਕੀਤੀ ਹੋਣੀ।
ਜਿਸ ਜਿਸ ਤਰ੍ਹਾਂ ਅ, ਪਹਿਲਾਂ ਐਲਾਨ ਕੀਤੇ ਜਾਂਦੇ ਸੀ ਕਿ ਅਸੀਂ ਮਿਲਾਂਗੇ, ਪਰ ਹੁਣ ਮਿਲਿਆ ਨਹੀਂ ਜਾਂਦਾ।
ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਉਨਾਸੀਵੇਂ Independence Day ਤੇ ਸਾਰਿਆਂ ਨੂੰ ਵਧਾਈਆਂ, ਤੁਹਾਨੂੰ ਵੀ, ਪ੍ਰੈਸ ਦੇ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਵੀ। ਮੈਨੂੰ ਬੜਾ ਚੰਗਾ ਲੱਗਿਆ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਸ਼ਹਿਰ 'ਚ ਆ ਕੇ ਸੰਗਰੂਰ ਵਿੱਚ ਬਹੁਤ ਪਿਆਰ ਮਿਲਿਆ। ਬੱਚਿਆਂ ਨੇ ਜਿਹੜਾ ਪਰਫਾਰਮ ਕੀਤਾ, ਬਹੁਤ ਚੰਗਾ ਕੀਤਾ। ਜਿਹੜੀ ਪਰੇਡ ਹੋਈ, ਬੜੀ ਵਧੀਆ ਹੋਈ। ਔਰ ਮੈਂ ਦੇਖ ਰਿਹਾ ਕਿ ਜਿਹੜਾ ਜਿੱਦਾਂ ਕਿ ਪੂਰਾ ਸੂਬਾ ਤਰੱਕੀ ਕਰ ਰਿਹਾ, ਸੰਗਰੂਰ ਵੀ ਬੜੀ ਤਰੱਕੀ ਕਰ ਰਿਹਾ। ਕੋਈ ਤੇਈ ਸੌ ਕਰੋੜ ਦੇ ਆਸ-ਪਾਸ ਦੇ ਗ੍ਰਾਂਟ ਸੰਗਰੂਰ ਨੂੰ ਦਿੱਤੇ ਜਾ ਚੁੱਕੇ ਪਿਛਲੇ ਤਿੰਨ ਸਾਲਾਂ 'ਚ। ਇਹਦੇ ਵਿੱਚ ਪੇਂਡੂ ਇਲਾਕਿਆਂ ਵਿੱਚ, ਸਪੈਸ਼ਲੀ ਖੇਤਾਂ 'ਚ, ਸਾਰੇ ਖੇਤਾਂ ਵਿੱਚ ਕਨਾਲਾਂ ਠੀਕ ਕਰਕੇ ਤੇ ਪਾਣੀ ਪਹੁੰਚਾਇਆ ਜਾ ਰਿਹਾ ਔਰ ਸ਼ਹਿਰ ਵੀ ਤਰੱਕੀ ਕਰ ਰਿਹਾ। ਮੈਨੂੰ ਬਹੁਤ ਖੁਸ਼ੀ ਹੈ। ਬਾਕੀ ਨਸ਼ਿਆਂ ਵਿਰੁੱਧ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇੰਡਸਟਰੀ ਲਈ ਜਿੰਨਾ ਅਸੀਂ ਕਰ ਸਕਦੇ ਹਾਂ ਕੀਤਾ ਔਰ ਹੋਰ ਵੀ ਕਰਾਂਗੇ। ਇੱਕ ਲੱਖ ਦਸ ਹਜ਼ਾਰ ਕਰੋੜ ਪਿਛਲੇ ਤਿੰਨ ਸਾਲਾਂ ਵਿੱਚ ਇੰਡਸਟਰੀ ਵਿੱਚ ਇਨਵੈਸਟਮੈਂਟ ਹੋ ਚੁੱਕੀ। ਸਾਢੇ ਚਾਰ ਲੱਖ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ। ਔਰ ਇਹ ਪੰਜਾਬ ਹੁਣ ਜਿੰਨੀ ਇਸ ਵੇਲੇ ਤਰੱਕੀ ਤੇ ਹੈ, ਮੈਨੂੰ ਨਹੀਂ ਲੱਗਦਾ ਮੈਂ ਆਪਣੀ ਲਾਈਫ 'ਚ ਕਦੀ ਇੱਦਾਂ ਦਾ ਦੇਖਿਆ। ਇਹੋ ਜਿਹੇ ਕੰਮ ਇਹ ਸਰਕਾਰ ਨੇ ਕੀਤੇ ਹੈ ਜਿਹੜੇ ਕੋਈ ਚਾਲੀ ਸਾਲ ਤੋਂ ਨਹੀਂ ਹੋਏ ਸੀ, ਪੰਜਾਹ ਸਾਲ ਤੋਂ ਨਹੀਂ ਹੋਏ ਸੀ, ਤੀਹ ਸਾਲ ਤੋਂ ਨਹੀਂ ਹੋਏ ਸੀਗੇ। ਉਹ ਕੰਮ ਹੈ ਸਰਕਾਰ ਨੇ ਆ ਕੇ ਮੁਕੰਮਲ ਕੀਤੇ।
ਨਵਾਂ ਕੀ ਪ੍ਰੋਜੈਕਟ ਲੈ ਕੇ ਆ ਰਹੀ ਹੈ? ਕੋਈ ਇੰਡਸਟਰੀ ਲਾ ਰਹੀ ਹੈ ਪੰਜਾਬ ਦੇ ਵਿੱਚ?
ਇੰਡਸਟਰੀ 'ਚ ਮੈਂ ਤੁਹਾਨੂੰ ਦੱਸਿਆ ਜੀ, ਇੱਕ ਲੱਖ ਦਸ ਹਜ਼ਾਰ ਕਰੋੜ ਦੀ ਲਾਗਤ ਆ ਚੁੱਕੀ ਹੈ। ਮੈਂ ਇੱਕ ਮਹੀਨਾ ਹੋਇਆ ਹਲੇ ਆਏ, ਛੇ ਹਜ਼ਾਰ ਕਰੋੜ ਦੀਆਂ ਹੋਰ ਇਨਵੈਸਟਮੈਂਟਾਂ ਪ੍ਰੋਮਿਸ ਹੋ ਚੁੱਕੀਆਂ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਪੰਜ ਸੱਤ ਦਿਨਾਂ 'ਚ ਦੇ ਦਾਂਗੇ। ਔਰ ਹੁਣ ਅਸੀਂ ਇੱਕ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਹਾਂ ਮਾਰਚ 'ਚ, ਜਿੱਥੇ ਕਿ ਦੇਸ਼, ਸਾਡੇ ਸੂਬੇ ਤੋਂ, ਦੇਸ਼ ਤੋਂ ਤੇ ਬਾਹਰੋਂ ਵੀ ਇਨਵੈਸਟਰ ਆਉਣਗੇ। ਔਰ ਦੂਜੀ ਗੱਲ, ਅਸੀਂ ਰੋਡ ਸ਼ੋਅ ਜਗ੍ਹਾ ਜਗ੍ਹਾ ਕਰਨ ਜਾ ਰਹੇ ਹਾਂ, ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ।
ਤੇ ਜਿਸ ਤਰ੍ਹਾਂ ਅੱਜ ਆਜ਼ਾਦੀ ਦਿਹਾੜਾ ਮਨਾਇਆ ਤੇ ਪੰਜਾਬ ਦੇ ਵਿੱਚ ਜਿਹੜੇ ਨੌਕਰੀਆਂ ਮੰਗ ਰਹੇ ਸੀ ਨੌਜਵਾਨ, ਉਹਨਾਂ ਨੂੰ ਅੱਜ ਡਿਟੇਨ ਕੀਤਾ ਗਿਆ, ਉਹਨਾਂ ਦੀ ਆਜ਼ਾਦੀ ਦਾ ਬਾਰੇ ਕੀ ਸੋਚਦੇ?
ਨਹੀਂ, ਮੈਨੂੰ ਇਸ ਖਬਰ ਬਾਰੇ ਨਹੀਂ ਪਤਾ ਕਿੱਥੇ ਡਿਟੇਨ ਕੀਤਾ ਗਿਆ।
ਅਹਿਮਦਗੜ੍ਹ ਥਾਣੇ ਦੇ ਵਿੱਚ।
ਪੂਰੇ ਪੰਜਾਬ 'ਚ ਕੀਤਾ ਗਿਆ ਜੀ, ਇਕੱਲੇ ਸੰਗਰੂਰ 'ਚ ਕੀ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਸੀ ਜਾਂ
ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੋਟੈਸਟ ਹੱਕੀ ਮੰਗਾਂ ਜਿਨ੍ਹਾਂ ਨਾਲ ਸਰਕਾਰ ਨੇ ਵਾਅਦੇ ਕੀਤੇ ਹੋਏ ਸੀ।
ਨਹੀਂ ਨਹੀਂ, ਜੋ ਵਾਅਦੇ ਸਰਕਾਰ ਨੇ ਕੀਤੇ ਹੈ ਸਾਰੇ ਪੂਰੇ ਹੋਣਗੇ। ਜੇ ਕੋਈ ਕਿਸੇ ਦਾ ਵੀ ਰੋਸ਼ ਹੈਗਾ, ਉਹਦਾ ਪ੍ਰਗਟ ਕਰਨ ਦਾ ਤਰੀਕਾ ਹੈਗਾ, ਸਾਡੇ ਕੋਲ ਆਉਣ, ਸਾਨੂੰ ਆਪਣੀਆਂ ਮੰਗਾਂ ਦੇਣ। ਅਸੀਂ ਸਾਰੇ ਜਿਹੜੇ ਉਹਨਾਂ ਦੀਆਂ ਮੰਗਾਂ, ਚਾਹੇ ਵਾਅਦੇ ਕੀਤੇ ਸੀ ਚਾਹੇ ਨਹੀਂ ਕੀਤੇ ਸੀ, ਕੋਸ਼ਿਸ਼ ਕਰਕੇ ਸਾਰੀਆਂ ਪੂਰੀਆਂ ਕਰਾਂਗੇ।
ਜਿਸ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ, ਮੰਤਰੀ, ਲੱਗਦਾ ਕਿ ਆਜ਼ਾਦੀ ਆਈ ਹੈ? ਕਿਉਂਕਿ ਜੇ ਬੰਦੇ ਨੂੰ ਤੁਸੀਂ ਗੱਲ ਹੀ ਨਹੀਂ ਰੱਖਣ ਦੇ ਰਹੇ ਤੇ ਕਿ ਆਜ਼ਾਦੀ ਕਿਵੇਂ ਕਹਿ ਸਕਦੇ ਕਿ ਆਜ਼ਾਦੀ ਆਈ ਹੈ?
ਦੇਖੋ ਅੱਜ ਦੇਖ ਦੇਖੋ ਦੇਖੋ ਆਜ਼ਾਦੀ ਤੇ ਦੋ ਚੀਜ਼ਾਂ ਹੁੰਦੀਆਂ।
ਆਜ਼ਾਦੀ ਦਾ ਮੀਨਿੰਗ ਕੀ ਰਹਿ ਗਿਆ?
ਇੱਕ ਹੁੰਦਾ ਆਜ਼ਾਦੀ ਆਪਾਂ ਮਨਾਉਣੀ, ਜਿੱਦਾਂ ਆਪਾਂ ਇੱਥੇ ਕਰ ਰਹੇ ਹਾਂ, ਸਾਰੇ ਜ਼ਿਲ੍ਹਿਆਂ 'ਚ ਮਨਾਈ ਜਾ ਰਹੇ ਹਾਂ। ਇੱਕ ਇੱਕ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਬੜਾ ਸੈਂਸਟਿਵ ਜਿਹਾ ਦਿਨ ਹੁੰਦਾ, ਕੋਈ ਲਾਅ ਐਂਡ ਆਰਡਰ the problem ਨਾ ਹੋਵੇ। ਇਹ ਦੇਖੋ, ਇਹ ਪੁਲਿਸ ਫੋਰਸ ਨੇ ਡਿਸੀਜਨ ਲੈਣੇ ਹੁੰਦੇ ਆ, ਲਾਅ ਐਂਡ ਆਰਡਰ ਨੇ ਡਿਸੀਜਨ ਲੈਣੇ ਹੁੰਦੇ। ਸੋ ਉਹਨਾਂ ਨੂੰ ਲੱਗਦਾ ਹੋਣਾ ਵੀ ਕੋਈ ਹਾਲਾਤ ਖਰਾਬ ਨਾ ਹੋਣ, ਇਸ ਕਰਕੇ ਕੋਈ ਸਖਤੀ ਕੀਤੀ ਹੋਣੀ।
ਜਿਸ ਜਿਸ ਤਰ੍ਹਾਂ ਅ, ਪਹਿਲਾਂ ਐਲਾਨ ਕੀਤੇ ਜਾਂਦੇ ਸੀ ਕਿ ਅਸੀਂ ਮਿਲਾਂਗੇ, ਪਰ ਹੁਣ ਮਿਲਿਆ ਨਹੀਂ ਜਾਂਦਾ।
ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਉਨਾਸੀਵੇਂ Independence Day ਤੇ ਸਾਰਿਆਂ ਨੂੰ ਵਧਾਈਆਂ, ਤੁਹਾਨੂੰ ਵੀ, ਪ੍ਰੈਸ ਦੇ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਵੀ। ਮੈਨੂੰ ਬੜਾ ਚੰਗਾ ਲੱਗਿਆ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਸ਼ਹਿਰ 'ਚ ਆ ਕੇ ਸੰਗਰੂਰ ਵਿੱਚ ਬਹੁਤ ਪਿਆਰ ਮਿਲਿਆ। ਬੱਚਿਆਂ ਨੇ ਜਿਹੜਾ ਪਰਫਾਰਮ ਕੀਤਾ ਬਹੁਤ ਚੰਗਾ ਕੀਤਾ, ਜਿਹੜੀ ਪਰੇਡ ਹੋਈ ਬੜੀ ਵਧੀਆ ਹੋਈ। ਔਰ ਮੈਂ ਦੇਖ ਰਿਹਾ ਕਿ ਜਿਹੜਾ ਜਿੱਦਾਂ ਕਿ ਪੂਰਾ ਸੂਬਾ ਤਰੱਕੀ ਕਰ ਰਿਹਾ, ਸੰਗਰੂਰ ਵੀ ਬੜੀ ਤਰੱਕੀ ਕਰ ਰਿਹਾ। ਕੋਈ ਤੇਈ ਸੌ ਕਰੋੜ ਦੇ ਆਸ-ਪਾਸ ਦੇ ਗ੍ਰਾਂਟ ਸੰਗਰੂਰ ਨੂੰ ਦਿੱਤੇ ਜਾ ਚੁੱਕੇ ਪਿਛਲੇ ਤਿੰਨ ਸਾਲਾਂ 'ਚ। ਇਹਦੇ ਵਿੱਚ ਪੇਂਡੂ ਇਲਾਕਿਆਂ ਵਿੱਚ, ਸਪੈਸ਼ਲੀ ਖੇਤਾਂ 'ਚ, ਸਾਰੇ ਖੇਤਾਂ ਵਿੱਚ ਕਨਾਲਾਂ ਠੀਕ ਕਰਕੇ ਤੇ ਪਾਣੀ ਪਹੁੰਚਾਇਆ ਜਾ ਰਿਹਾ ਔਰ ਸ਼ਹਿਰ ਵੀ ਤਰੱਕੀ ਕਰ ਰਿਹਾ। ਮੈਨੂੰ ਬਹੁਤ ਖੁਸ਼ੀ ਹੈ। ਬਾਕੀ ਨਸ਼ਿਆਂ ਵਿਰੁੱਧ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇੰਡਸਟਰੀ ਲਈ ਜਿੰਨਾ ਅਸੀਂ ਕਰ ਸਕਦੇ ਹਾਂ ਕੀਤਾ ਔਰ ਹੋਰ ਵੀ ਕਰਾਂਗੇ। ਇੱਕ ਲੱਖ ਦਸ ਹਜ਼ਾਰ ਕਰੋੜ ਪਿਛਲੇ ਤਿੰਨ ਸਾਲਾਂ ਵਿੱਚ ਇੰਡਸਟਰੀ ਵਿੱਚ ਇਨਵੈਸਟਮੈਂਟ ਹੋ ਚੁੱਕੀ, ਸਾਢੇ ਚਾਰ ਲੱਖ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ। ਔਰ ਇਹ ਪੰਜਾਬ ਹੁਣ ਜਿੰਨੀ ਇਸ ਵੇਲੇ ਤਰੱਕੀ 'ਤੇ ਹੈ, ਮੈਨੂੰ ਨਹੀਂ ਲੱਗਦਾ ਮੈਂ ਆਪਣੀ ਲਾਈਫ 'ਚ ਕਦੀ ਇੱਦਾਂ ਦਾ ਦੇਖਿਆ। ਇਹੋ ਜਿਹੇ ਕੰਮ ਇਸ ਸਰਕਾਰ ਨੇ ਕੀਤੇ ਹੈ ਜਿਹੜੇ ਕੋਈ ਚਾਲੀ ਸਾਲ ਤੋਂ ਨਹੀਂ ਹੋਏ ਸੀ, ਪੰਜਾਹ ਸਾਲ ਤੋਂ ਨਹੀਂ ਹੋਏ ਸੀ, ਤੀਹ ਸਾਲ ਤੋਂ ਨਹੀਂ ਹੋਏ ਸੀਗੇ। ਉਹ ਕੰਮ ਇਸ ਸਰਕਾਰ ਨੇ ਆ ਕੇ ਮੁਕੰਮਲ ਕੀਤੇ।
ਨਵਾਂ ਕੀ ਪ੍ਰੋਜੈਕਟ ਲੈ ਕੇ ਆ ਰਹੀ ਹੈ? ਕੋਈ ਇੰਡਸਟਰੀ ਲਾ ਰਹੀ ਹੈ ਪੰਜਾਬ ਦੇ ਵਿੱਚ?
ਇੰਡਸਟਰੀ 'ਚ ਮੈਂ ਤੁਹਾਨੂੰ ਦੱਸਿਆ ਜੀ, ਇੱਕ ਲੱਖ ਦਸ ਹਜ਼ਾਰ ਕਰੋੜ ਦੀ ਲਾਗਤ ਆ ਚੁੱਕੀ ਹੈ। ਮੈਂ ਇੱਕ ਮਹੀਨਾ ਹੋਇਆ ਹਲੇ ਆਏ, ਛੇ ਹਜ਼ਾਰ ਕਰੋੜ ਦੀਆਂ ਹੋਰ ਇਨਵੈਸਟਮੈਂਟਾਂ ਪ੍ਰੋਮਿਸ ਹੋ ਚੁੱਕੀਆਂ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਪੰਜ ਸੱਤ ਦਿਨਾਂ 'ਚ ਦੇ ਦਾਂਗੇ। ਔਰ ਹੁਣ ਅਸੀਂ ਇੱਕ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਹਾਂ ਮਾਰਚ 'ਚ, ਜਿੱਥੇ ਕਿ ਦੇਸ਼, ਸਾਡੇ ਸੂਬੇ ਤੋਂ, ਦੇਸ਼ ਤੋਂ ਤੇ ਬਾਹਰੋਂ ਵੀ ਇਨਵੈਸਟਰ ਆਉਣਗੇ। ਔਰ ਦੂਜੀ ਗੱਲ, ਅਸੀਂ ਰੋਡ ਸ਼ੋਅ ਜਗ੍ਹਾ ਜਗ੍ਹਾ ਕਰਨ ਜਾ ਰਹੇ ਹਾਂ, ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ।
ਤੇ ਜਿਸ ਤਰ੍ਹਾਂ ਅੱਜ ਆਜ਼ਾਦੀ ਦਿਹਾੜਾ ਮਨਾਇਆ ਤੇ ਪੰਜਾਬ ਦੇ ਵਿੱਚ ਜਿਹੜੇ ਨੌਕਰੀਆਂ ਮੰਗ ਰਹੇ ਸੀ ਨੌਜਵਾਨ, ਉਹਨਾਂ ਨੂੰ ਅੱਜ ਡਿਟੇਨ ਕੀਤਾ ਗਿਆ, ਉਹਨਾਂ ਦੀ ਆਜ਼ਾਦੀ ਦਾ ਬਾਰੇ ਕੀ ਸੋਚਦੇ?
ਨਹੀਂ, ਮੈਨੂੰ ਇਸ ਖਬਰ ਬਾਰੇ ਨਹੀਂ ਪਤਾ ਕਿੱਥੇ ਡਿਟੇਨ ਕੀਤਾ ਗਿਆ।
ਅਹਿਮਦਗੜ੍ਹ ਥਾਣੇ ਦੇ ਵਿੱਚ।
ਪੂਰੇ ਪੰਜਾਬ 'ਚ ਕੀਤਾ ਗਿਆ ਜੀ, ਇਕੱਲੇ ਸੰਗਰੂਰ 'ਚ ਕੀ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਸੀ ਜਾਂ
ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੋਟੈਸਟ ਹੱਕੀ ਮੰਗਾਂ ਜਿਨ੍ਹਾਂ ਨਾਲ ਸਰਕਾਰ ਨੇ ਵਾਅਦੇ ਕੀਤੇ ਹੋਏ ਸੀ।
ਨਹੀਂ ਨਹੀਂ, ਜੋ ਵਾਅਦੇ ਸਰਕਾਰ ਨੇ ਕੀਤੇ ਹੈ ਸਾਰੇ ਪੂਰੇ ਹੋਣਗੇ। ਜੇ ਕੋਈ ਕਿਸੇ ਦਾ ਵੀ ਰੋਸ਼ ਹੈਗਾ, ਉਹਦਾ ਪ੍ਰਗਟ ਕਰਨ ਦਾ ਤਰੀਕਾ ਹੈਗਾ, ਸਾਡੇ ਕੋਲ ਆਉਣ, ਸਾਨੂੰ ਆਪਣੀਆਂ ਮੰਗਾਂ ਦੇਣ। ਅਸੀਂ ਸਾਰੇ ਜਿਹੜੇ ਉਹਨਾਂ ਦੀਆਂ ਮੰਗਾਂ, ਚਾਹੇ ਵਾਅਦੇ ਕੀਤੇ ਸੀ ਚਾਹੇ ਨਹੀਂ ਕੀਤੇ ਸੀ, ਕੋਸ਼ਿਸ਼ ਕਰਕੇ ਸਾਰੀਆਂ ਪੂਰੀਆਂ ਕਰਾਂਗੇ।
ਜਿਸ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਮੰਤਰੀ, ਲੱਗਦਾ ਕਿ ਆਜ਼ਾਦੀ ਆਈ ਹੈ? ਕਿਉਂਕਿ ਜੇ ਬੰਦੇ ਨੂੰ ਤੁਸੀਂ ਗੱਲ ਹੀ ਨਹੀਂ ਰੱਖਣ ਦੇ ਰਹੇ ਤੇ ਕਿ ਆਜ਼ਾਦੀ ਕਿਵੇਂ ਕਹਿ ਸਕਦੇ ਕਿ ਆਜ਼ਾਦੀ ਆਈ ਹੈ?
ਦੇਖੋ ਅੱਜ ਦੇਖ ਦੇਖੋ ਦੇਖੋ ਆਜ਼ਾਦੀ ਤੇ ਦੋ ਚੀਜ਼ਾਂ ਹੁੰਦੀਆਂ।
ਆਜ਼ਾਦੀ ਦਾ ਮੀਨਿੰਗ ਕੀ ਰਹਿ ਗਿਆ?
ਇੱਕ ਹੁੰਦਾ ਆਜ਼ਾਦੀ ਆਪਾਂ ਮਨਾਉਣੀ, ਜਿੱਦਾਂ ਆਪਾਂ ਇੱਥੇ ਕਰ ਰਹੇ ਹਾਂ, ਸਾਰੇ ਜ਼ਿਲ੍ਹਿਆਂ 'ਚ ਮਨਾਈ ਜਾ ਰਹੇ ਹਾਂ। ਇੱਕ ਇੱਕ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਬੜਾ ਸੈਂਸਟਿਵ ਜਿਹਾ ਦਿਨ ਹੁੰਦਾ, ਕੋਈ ਲਾਅ ਐਂਡ ਆਰਡਰ the problem ਨਾ ਹੋਵੇ। ਇਹ ਦੇਖੋ, ਇਹ ਪੁਲਿਸ ਫੋਰਸ ਨੇ ਡਿਸੀਜਨ ਲੈਣੇ ਹੁੰਦੇ ਆ, ਲਾਅ ਐਂਡ ਆਰਡਰ ਨੇ ਡਿਸੀਜਨ ਲੈਣੇ ਹੁੰਦੇ। ਸੋ ਉਹਨਾਂ ਨੂੰ ਲੱਗਦਾ ਹੋਣਾ ਵੀ ਕੋਈ ਹਾਲਾਤ ਖਰਾਬ ਨਾ ਹੋਣ, ਇਸ ਕਰਕੇ ਕੋਈ ਸਖਤੀ ਕੀਤੀ ਹੋਣੀ।
ਜਿਸ ਜਿਸ ਤਰ੍ਹਾਂ ਅ, ਪਹਿਲਾਂ ਐਲਾਨ ਕੀਤੇ ਜਾਂਦੇ ਸੀ ਕਿ ਅਸੀਂ ਮਿਲਾਂਗੇ, ਪਰ ਹੁਣ ਮਿਲਿਆ ਨਹੀਂ ਜਾਂਦਾ।